ਗ੍ਰੰਥ ਸਾਹਿਬ ਜੀ ਹੈ ਮਹਾਰਾਜ। ਤੇ ਇੱਧਰ ਸਾਹਮਣੇ ਇਸ ਤਰ੍ਹਾਂ ਰਵਿਦਾਸ ਜੀ ਦੀ ਪ੍ਰਤਿਮਾ ਆ, ਗੁਰੂ ਰਵਿਦਾਸ ਜੀ ਦੀ। ਤੇ ਅੰਮ੍ਰਿਤ ਕੁੰਡ ਸੱਚਖੰਡ ਆ ਜੀ ਇਹ। ਤੇ ਇਹ ਜਗ੍ਹਾ ਤੋਂ ਕਹਿੰਦੇ ਦੁੱਧ ਨਿਕਲਿਆ ਸੀ, ਆਹ ਜਗ੍ਹਾ ਤੋਂ ਇੱਥੋਂ। ਇੱਥੋਂ ਥੱਲੇ ਕਹਿੰਦੇ ਉਹ ਪੱਟੇ ਸੀ, ਜਿੱਦਾਂ ਪੁਲ ਜਿਹੇ ਸੀ ਤੇ ਉਹ ਪੱਟੇ ਸੀ ਤੇ ਨੀਚੇ ਇੱਥੋਂ ਦੁੱਧ ਨਿਕਲਿਆ ਸੀ। ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਹਿਲਾਂ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ। ਤੇ ਅੱਜ ਅਸੀਂ ਆਏ ਸੀਗੇ ਹੋਰ ਸਾਈਡ ਤੇ, ਤੇ ਫਿਰ ਅਸੀਂ ਇੱਥੇ ਕਿਹਾ ਖੁਰਾਲਗੜ੍ਹ ਲਾਗੇ ਰਵਿਦਾਸ, ਸੱਚਖੰਡ ਰਵਿਦਾਸ ਜੀ ਦਾ ਹੈ ਨਾ, ਖੁਰਾਲਗੜ੍ਹ ਦਾ ਗੁਰਦੁਆਰਾ ਸਾਹਿਬ, ਉੱਥੇ ਆਏ ਹਾਂ, ਉੱਥੇ ਦਰਸ਼ਨ ਕਰਨ ਆਏ ਹਾਂ। ਤੇ ਵੀਡੀਓ ਨਾਲ ਬਣੇ ਰਹੀਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਤੇ ਸਾਡੇ ਪਿੱਛੇ ਤੁਸੀਂ ਦੇਖ ਸਕਦੇ ਆ ਕਿ ਖੁਰਾਲਗੜ੍ਹ ਚਰਨ ਗੰਗਾ ਆ, ਤੇ ਤੁਹਾਨੂੰ ਦਰਸ਼ਨ ਵੀ ਕਰਾਉਂਦੇ ਆ। ਤੇ ਵੀਡੀਓ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ, ਵੀਡੀਓ ਫੁੱਲ ਵਾਚ ਕਰ ਲਿਆ ਕਰੋ। ਤੇ ਹੁਣ ਵੀਡੀਓ ਨਾਲ ਬਣੇ ਰਹੀਓ ਤੇ ਤੁਹਾਨੂੰ ਚਰਨ ਗੰਗਾ ਦੇ ਦਰਸ਼ਨ ਕਰਾਵਾਂਗੇ, ਪਿੱਛੇ ਜੋ ਦਿਸਦੀ ਪਈ ਆ। ਤੇ ਇਸ ਤਰ੍ਹਾਂ ਪਹਾੜੀ ਇਲਾਕਾ ਆ ਸਾਰਾ, ਦੇਖ ਸਕਦੇ ਆ। ਤੇ ਮੌਂਕੀ ਬਹੁਤ ਆ ਇੱਥੇ, ਮੌਂਕੀ ਵੀ ਦੇਖ ਸਕਦੇ ਆ, ਇਹ ਦੇਖੋ। ਤੇ ਉਹ ਪਰੇ ਹੈਗਾ ਗੁਰਦੁਆਰਾ ਸਾਹਿਬ, ਉਹਦੇ ਵੀ ਦਰਸ਼ਨ ਕਰਾਵਾਂਗੇ। ਤੇ ਵੀਡੀਓ ਨਾਲ ਬਣੇ ਰਹੀਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਲੋ ਜੀ, ਅਸੀਂ ਪਹੁੰਚ ਗਏ ਹਾਂ ਚਰਨ ਗੰਗਾ। ਲੋ ਜੀ, ਇੱਧਰ ਇਸ ਤਰ੍ਹਾਂ ਦੁਕਾਨਾਂ ਵੀ ਲੱਗੀਆਂ ਹੋਈਆਂ ਆ। ਤੇ ਬੇਗਮਪੁਰਾ ਇਤਿਹਾਸਿਕ ਦਮੜੀ ਸ਼ੋਭਾ ਯਾਤਰਾ, ਕੀ ਪਤਾ। ਲੋ ਜੀ, ਬਾਜ਼ਾਰ ਵੀ ਲੱਗਾ ਹੋਇਆ ਇੱਥੇ ਤੇ ਦੁਕਾਨਾਂ ਵਗੈਰਾ ਵੀ ਹੈਗੀਆਂ ਆ। ਤੇ ਇਸ ਤਰ੍ਹਾਂ ਆ ਦੇਖੋ। ਆਹੋ। ਲੋ ਜੀ, ਦੁਕਾਨਾਂ ਲੱਗੀਆਂ ਹੋਈਆਂ, ਹਾਂ, ਉੱਥੇ ਵੀ ਖੋਲ ਸਕਦੇ ਆ, ਸਾਹਮਣੇ ਹੀ ਆ ਗੁਰਦੁਆਰਾ ਸਾਹਿਬ। ਲੋ ਜੀ, ਇਸ ਤਰ੍ਹਾਂ ਹੈ ਜੀ ਗੁਰਦੁਆਰਾ ਸਾਹਿਬ, ਦੇਖੋ, ਦੇਖ ਸਕਦੇ ਆ, ਦਰਸ਼ਨ ਕਰੋ ਜੀ। ਇੱਧਰ ਨਿਸ਼ਾਨ ਸਾਹਿਬ ਦੇ ਦਰਸ਼ਨ ਕਰੋ ਤੇ ਇੱਧਰ ਗੁਰਦੁਆਰਾ ਸਾਹਿਬ ਆ। ਤੇ ਹਾਂ, ਉਹ ਆ ਜੀ, ਉਹ ਸਾਹਮਣੇ ਹੈਗੇ ਆ ਚਰਨ ਗੰਗਾ, ਤੇ ਜਾ ਕੇ ਤੁਹਾਨੂੰ ਦਰਸ਼ਨ ਕਰਾਉਣੇ ਆ। ਤੇ ਇੱਥੇ ਹੀ ਸ਼੍ਰੀ ਗੁਰੂ ਰਵਿਦਾਸ ਜੀ ਨੇ ਨਾ ਆਪਣੇ ਸੱਜੇ ਪੈਰ ਦਾ ਅੰਗੂਠਾ ਮਾਰ ਕੇ ਤੇ ਚਰਨ ਗੰਗਾ ਕੱਢੀ ਸੀ। ਤੇ ਜਦੋਂ ਇੱਥੇ ਪਾਣੀ ਦੀ ਕਹਿੰਦੇ ਕਿ ਹੈ ਨਹੀਂ ਸੀ ਨਾ, ਬਹੁਤ ਬਿਲਕੁਲ ਪਾਣੀ ਹੈ ਨਹੀਂ ਸੀ, ਤੇ ਇੱਥੇ ਇਲਾਕੇ ਦੇ ਲੋਕਾਂ ਨੇ ਗੁਰੂ ਰਵਿਦਾਸ ਜੀ ਨੂੰ ਕਿਹਾ ਸੀ ਕਿ ਇੱਥੇ ਪਾਣੀ ਦੀ ਘਾਟ ਵਾ, ਤੇ ਉਹਨਾਂ ਨੇ ਫਿਰ ਆਪਣੇ ਸੱਜੇ ਪੈਰ ਦਾ ਅੰਗੂਠਾ ਮਾਰ ਕੇ ਤੇ ਇੱਥੇ ਗੰਗਾ ਕੱਢੀ ਸੀ। ਤੇ ਤੁਸੀਂ ਦੇਖ ਵੀ ਲਈਓ ਵੀਡੀਓ 'ਚ, ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਈਓ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ। ਤੇ ਇਸ ਪਾਵਨ ਪਵਿੱਤਰ ਸਰੋਵਰ ਵਿੱਚ ਹੱਥ ਪੈਰ ਧੋਣਾ ਸਖਤ ਮਨ੍ਹਾ ਹੈ ਜੀ, ਇੱਥੇ ਲਿਖਿਆ ਹੋਇਆ ਵੀ ਆ। ਹੈਂ। ਲੋ ਜੀ, ਇਹ ਹੈ ਪਾਵਨ ਗੰਗਾ, ਤੇ ਦੇਖ ਸਕਦੇ ਆ ਚਰਨ ਛੋਹ ਗੰਗਾ ਸਤਿਗੁਰੂ ਰਵਿਦਾਸ ਜੀ ਦੀ। ਤੇ ਇਹ ਆ, ਦਰਸ਼ਨ ਕਰੋ ਜੀ, ਇਸ ਤਰ੍ਹਾਂ ਆ ਬਣਿਆ ਆ। ਤੇ ਇਸ ਤਰ੍ਹਾਂ ਆ ਜੀ ਚਰਨ ਗੰਗਾ ਤੇ ਸਰੋਵਰ ਸਾਹਿਬ।
ਤੇ ਕਰੋ ਜੀ ਦਰਸ਼ਨ ਤੁਸੀਂ ਵੀ। ਤੇ ਇੱਧਰ ਸ਼੍ਰੀ ਗੁਰੂ ਰਵਿਦਾਸ ਜੀ ਦੀ ਪ੍ਰਤਿਮਾ ਬਣੀ ਹੋਈ ਹੈ ਤੇ ਇਸ ਤਰ੍ਹਾਂ ਉੱਪਰ ਉਹ ਵੀ ਤੁਹਾਨੂੰ ਦਰਸ਼ਨ ਕਰਾਏ ਆ ਹਨਾ। ਤੇ ਇਸ ਤਰ੍ਹਾਂ ਬਣਿਆ ਹੋਇਆ ਤੇ ਤੁਹਾਨੂੰ ਲੋ ਜੀ, ਇਹ ਇਸ ਤਰ੍ਹਾਂ ਆ ਇੱਥੋਂ ਹਨਾ ਪਾਣੀ, ਇਹ ਜਿਹੜੇ ਜਲ ਵਾ ਨਾ ਇੱਥੇ ਦਾ, ਇਹ ਜਲ ਇਸ ਤਰ੍ਹਾਂ ਇੱਥੋਂ ਦੀ ਜਾ ਕੇ ਤੇ ਉੱਧਰ ਜਿਹੜਾ ਇਸ਼ਨਾਨ ਘਰ ਬਣਿਆ ਤੇ ਉੱਥੇ ਜਾਂਦਾ ਆ। ਤੇ ਇਸ ਤਰ੍ਹਾਂ ਆ ਜੀ ਗੁਰਦੁਆਰਾ ਸਾਹਿਬ। ਤੇ ਸਾਹਮਣੇ ਹੈਗੀ ਆ ਰਵਿਦਾਸ ਜੀ ਦੀ ਪ੍ਰਤਿਮਾ, ਉਹ ਤੁਹਾਨੂੰ ਦਿਖਾਈ ਹੈ, ਗੁਰੂ ਰਵਿਦਾਸ ਜੀ ਦੀ ਪ੍ਰਤਿਮਾ ਬਣੀ ਆ। ਤੇ ਇਹ ਗੰਗਾ ਆ, ਇੱਦਾਂ ਨੀਚੇ ਨੂੰ ਪੌੜੀਆਂ ਕਰਕੇ ਤੇ ਇੱਦਾਂ ਬਣੀ ਹੋਈ ਆ। ਤੇ ਇਹ ਜਲ ਇੱਥੋਂ ਜਾਂਦਾ ਇੱਦਾਂ। ਹਾਂ। ਆ ਦੇਖੋ ਜੀ, ਇਸ ਤਰ੍ਹਾਂ ਆਉਂਦਾ ਆ ਇੱਥੋਂ ਜਲ, ਤੇ ਦੇਖ ਸਕਦੇ ਤੁਸੀਂ। ਆ ਦੇਖੋ, ਉਧਰੋਂ ਤੁਹਾਨੂੰ ਵੀਡੀਓ ਦਿਖਾਇਆ ਤੇ ਇਸ ਤਰ੍ਹਾਂ ਜਲ ਆਉਂਦਾ ਹੈ ਜੀ। ਇਹ ਲਓ ਜੀ, ਦੇਖੋ ਜੀ, ਇਸ ਤਰ੍ਹਾਂ ਹੈ ਜੀ ਬਣਿਆ ਹੋਇਆ। ਤੇ ਉਧਰ ਲੇਡੀਜ਼ ਨਹਾਉਣ ਨੂੰ ਆ ਤੇ ਇੱਧਰ ਇਹ ਬੰਦਿਆਂ ਨਹਾਉਣ ਨੂੰ ਬਣਿਆ ਆ। ਤੇ ਇਹ ਤੁਹਾਨੂੰ ਦਿਖਾਇਆ ਆ ਬਿਲਕੁਲ ਨਜ਼ਦੀਕ ਨਜ਼ਦੀਕ ਤੋਂ ਵੀ ਦਿਖਾ ਦਿੰਦੇ ਫਿਰ ਦੁਬਾਰਾ। ਤੇ ਹੈਂ, ਹਾਂ ਹਾਂ, ਆ ਇੱਥੋਂ ਪਾਣੀ ਆ ਆਉਂਦਾ ਜੀ ਵਿੱਚ, ਅੰਦਰੋਂ ਅੰਦਰ ਪਾਣੀ ਆਉਂਦਾ ਉੱਧਰੋਂ। ਦੇਖ ਸਕਦੇ ਤੁਸੀਂ, ਇੱਦਾਂ ਪਾਣੀ ਆਉਂਦਾ ਆ, ਹੋਰ ਇੱਥੇ ਕੋਈ ਉਹ ਹੈ ਨਹੀਂ। ਇਹ ਜਲ ਉੱਧਰੋਂ ਆਉਂਦਾ ਆ ਤੇ ਇਸ ਤਰ੍ਹਾਂ ਬਣਿਆ ਹੋਇਆ ਜੀ ਇਹੋ। ਤੇ ਇੱਥੇ ਹੱਥ ਮੂੰਹ ਧੋ ਸਕਦੇ, ਪਰ ਚਰਨ ਗੰਗਾ 'ਚ ਨਹੀਂ ਧੋ ਸਕਦੇ ਹੈਗੇ ਹੱਥ ਮੂੰਹ, ਨਾ ਚੂਲਾ ਲੈ ਸਕਦੇ ਆ। ਦੇਖੋ ਜੀ, ਇਹ ਸਰੋਵਰ ਹੈ ਵੀ ਆ, ਦੇਖੋ ਤੁਸੀਂ ਦੇਖ ਸਕਦੇ ਹੋ, ਸਰੋਵਰ ਕੱਚਾ ਆ ਇੱਕਦਮ, ਨੀਚੋਂ ਕੱਚਾ ਹੈ ਸਰੋਵਰ। ਮੱਛੀਆਂ ਇੱਥੇ ਉਹ ਗੱਭੇ ਬੈਠੀਆਂ ਮਛਲੀਆਂ। ਤੇ ਇਸ ਤਰ੍ਹਾਂ ਇਹ ਸਰੋਵਰ ਆ। ਤੇ ਪੁੱਛਣ ਤੇ ਦੱਸਿਆ ਕਿ ਨੀਚੋਂ ਹੀ ਪਾਣੀ ਆਪ ਹੀ ਹੈ ਨਾ ਹੁੰਦਾ। ਤੇ ਉਹ ਕੋਨੇ 'ਚ ਤੁਹਾਨੂੰ ਦਿਖਾਇਆ ਵੀ ਹੈ ਪਹਿਲਾਂ ਵੀਡੀਓ 'ਚ। ਤੇ ਇਹ ਦੇਖੋ, ਛੋਟੀਆਂ ਛੋਟੀਆਂ ਮਛਲੀਆਂ ਆ ਇੱਥੇ। ਤੇ ਹੈਂ, ਲੋ ਜੀ, ਇੱਕ ਚੀਜ਼ ਹੋਰ ਦੇਖੋ, ਇਹਦੇ ਵਿੱਚ ਨਿੱਕੇ ਨਿੱਕੇ ਸੰਖ ਆ। ਦੇਖੋ, ਜ਼ੂਮ ਕਰਕੇ ਤੁਹਾਨੂੰ ਦਿਖਾਏ ਆ। ਇਹ ਦੇਖੋ ਸੰਖ ਆ, ਆਹ ਵੱਡਾ ਸੰਖ ਆ।
ਵੱਡਾ ਵੀ ਹੈਗਾ ਨਾ।
ਆਹ ਤੇ ਵੱਡਾ ਵੀ ਸੰਖ, ਇਹ ਵੱਡਾ ਸੰਖ ਆ। ਇੱਥੋਂ ਤੁਹਾਨੂੰ ਪਤਾ ਨਹੀਂ ਲੱਗੂਗਾ, ਪਰ ਵੱਡਾ ਸੰਖ ਆ। ਤੇ ਇਹ ਛੋਟੇ ਛੋਟੇ ਨਿੱਕੇ ਸੰਖ ਆ, ਇਦਾਂ ਹੀ ਆ। ਦੇਖੋ ਜੀ, ਦੇਖ ਸਕਦੇ ਆ।
ਆਹੋ।
ਤੇ ਇਹ ਦੇਖੋ ਜੀ, ਸੰਖ ਆ, ਨਿੱਕੇ ਨਿੱਕੇ ਆ, ਪਰ ਨੀਚੇ ਕੱਚਾ ਹੀ ਆ ਇਹੋ।
ਆਹ ਇੱਥੇ ਵੀ ਆ।
ਲੋ ਜੀ, ਚੈੱਕ ਕਰੋ, ਦੇਖੋ ਸੰਖ ਆ, ਨਿੱਕੇ ਨਿੱਕੇ ਸੰਖ ਆ, ਬਹੁਤ ਪਿਆਰੇ ਲੱਗਦੇ। ਤੇ ਬਹੁਤ ਸਾਰੇ ਇੱਥੇ ਸੰਖ ਇਦਾਂ ਦੇਖਣ ਨੂੰ ਨਾ।
ਚਲੋ।
ਤੇ ਆਹ ਦੇਖੋ, ਇੱਥੇ ਆ ਕਾਫੀ ਸੰਖ ਇੱਥੇ ਆ। ਦੇਖੋ, ਆਹ ਦੇਖੋ, ਜ਼ੂਮ ਕਰਕੇ ਤੁਹਾਨੂੰ ਦਿਖਾਉਂਦੇ ਆ। ਦੇਖੋ, ਇੱਥੇ ਕਿੰਨੇ ਨਿੱਕੇ ਨਿੱਕੇ ਹੈਗੇ ਆ ਸੰਖ। ਆਹ ਦੇਖੋ ਜੀ, ਇਹ 'ਚ ਇੰਨੇ ਨਿੱਕੇ ਨਿੱਕੇ ਸੰਖ ਪਏ ਆ ਨਾ, ਬਹੁਤ ਸਾਰੇ ਨਿੱਕੇ ਨਿੱਕੇ ਆ, ਬਹੁਤ ਸਾਰੇ ਆ। ਦੇਖੋ, ਜਿੰਨਾ ਵੀ ਜ਼ੂਮ ਕਰਕੇ ਤੁਹਾਨੂੰ ਦਿਖਾ ਦਿੱਤਾ, ਆ ਵੀ ਸੰਖ ਹੀ ਪਏ ਉਹ। ਤੇ ਆਹ ਦੇਖੋ, ਇਹ ਦੇਖੋ, ਇਹ ਸੰਖ ਹੀ ਆ ਨਿੱਕੇ ਨਿੱਕੇ ਚਿੱਟੇ ਜਿਹੜੇ ਦਿਸਦੇ ਆ। ਤੇ ਇਹ ਆ ਸ਼੍ਰੀ ਗੁਰੂ ਰਵਿਦਾਸ ਜੀ ਦਾ ਗੁਰਦੁਆਰਾ ਸਾਹਿਬ। ਬਾਕੀ ਤੁਹਾਨੂੰ ਇਤਿਹਾਸ ਦੱਸ ਦਿੱਤਾ ਕਿ ਪਿੱਛੇ ਵੀ ਦੱਸ ਦਿੱਤਾ ਕਿ ਇੱਥੇ ਗੁਰੂ ਰਵਿਦਾਸ ਦੇ ਇੱਥੇ ਪਾਣੀ ਨਹੀਂ ਸੀ ਤੇ ਤਾਂ ਗੁਰੂ ਰਵਿਦਾਸ ਜੀ ਨੇ ਆਪਣੇ ਸੱਜੇ ਪੈਰ ਦਾ ਅੰਗੂਠਾ ਮਾਰ ਕੇ ਤੇ ਇੱਥੋਂ ਜਲ ਪ੍ਰਗਟ ਕੀਤਾ ਸੀ। ਤੇ ਇਹੀ ਆ ਉਹ ਚਰਨ ਛੋਹ ਗੰਗਾ। ਤੇ ਹੈ ਵੀ ਪਵਿੱਤਰ ਵਾ ਤੇ ਵਿੱਚ ਸੰਖ ਵਾ ਨਿੱਕੇ ਨਿੱਕੇ ਨਾ। ਇਹ ਤਾਂ ਤੁਹਾਨੂੰ ਦਿਖਾਈ ਦਿੱਤੇ ਆ, ਦੇਖੋ ਕਿੰਨੇ ਆ। ਲਓ ਜੀ। ਹਾਂ, ਆਹ ਦੇਖੋ ਜੀ, ਆਹ ਦੇਖੋ, ਆਹ ਦੇਖੋ ਜੀ ਸੰਖ। ਇਹ ਜਲ ਇੱਥੋਂ ਜਾਂਦਾ ਆ। ਤੇ ਪਿੱਛੇ ਤੁਹਾਨੂੰ ਜਿੱਥੇ ਦਿਖਾਇਆ ਨਾ, ਉਧਰ ਨੂੰ ਇੱਥੋਂ ਜਾਂਦਾ, ਪੈਪ ਪਾਇਆ ਇਹਨਾਂ ਨੇ ਇੱਥੋਂ। ਤੇ ਪਰ ਇੱਥੋਂ ਪਤਾ ਨਹੀਂ ਲੱਗਦਾ ਜਾਂਦਾ ਆ, ਉਧਰ ਪਤਾ ਲੱਗਦਾ ਜਾਂਦਾ ਆ।
ਲੈ ਕਿੱਥੇ ਕੋੜ ਕੋੜ ਕਰਦੇ ਆ।
ਲੋ ਜੀ, ਪਿੱਛੇ ਆ ਪਹਾੜ ਦੇਖ ਸਕਦੇ ਤੁਸੀਂ।
ਮੌਂਕੀ ਵੀ ਆ।
ਮੌਂਕੀ ਵੀ ਬਹੁਤ ਹੈਗੇ ਇੱਥੇ। ਉਹ ਹੁਣੇ ਗਏ ਆ ਕਿੰਨੇ, ਕਾਫੀ ਮੌਂਕੀ ਥੱਲੇ ਉਤਰੇ ਹੋਏ ਸੀ, ਹੁਣ ਗਏ ਆ ਉੱਤੇ ਨੂੰ। ਦੇਖ ਸਕਦੇ ਪਿੱਛੇ। ਤੇ ਬਹੁਤ ਜ਼ਿਆਦਾ ਮੌਂਕੀ ਆ, ਇਹ ਪਹਾੜੀ ਤੇ ਬਹੁਤ ਜ਼ਿਆਦਾ ਮੌਂਕੀ ਆ। ਇਹ ਹੈ ਜੀ ਦੁੱਧ ਧਾਰਾ ਗੁਰਦੁਆਰਾ ਸਾਹਿਬ ਹੈ, ਸੱਚਖੰਡ, ਦੁੱਧ ਧਾਰਾ ਸੱਚਖੰਡ। ਤੇ ਇੱਥੇ ਪੁੱਛਣ ਤੇ ਪਤਾ ਲੱਗਾ ਹੈ ਕਿ ਇੱਥੇ ਹੈ ਨਾ 2009 ਦੇ ਵਿੱਚ ਮਤਲਬ ਕਿ ਦੁੱਧ ਥੱਲਿਓਂ, ਇਹ ਪਹਿਲਾਂ ਇਸ਼ਨਾਨ ਘਰ ਹੁੰਦਾ ਸੀ ਬੀਬੀਆਂ ਦਾ, ਤੇ ਇੱਥੋਂ ਨਾ ਦੁੱਧ ਦੀਆਂ ਧਾਰਾਂ ਨਿਕਲੀਆਂ ਸੀ ਨੀਚਿਓਂ ਧਰਤੀ ਚੋਂ। ਤੇ ਉਸ ਤੋਂ ਬਾਅਦ ਕਹਿੰਦੇ ਥੋੜ੍ਹਾ ਟਾਈਮ ਰਿਹਾ, ਫਿਰ ਲੋਕੀ ਜਿੱਦਾਂ ਜੂਠਾ ਕਰਨ ਲੱਗ ਪਏ ਸੀ ਤੇ ਫਿਰ ਇੱਥੇ ਬੰਦ ਹੋ ਗਿਆ ਸੀ ਦੁੱਧ ਨਿਕਲਣਾ। ਤੇ ਕਹਿੰਦੇ ਇੱਥੋਂ ਨੀਚਿਓਂ ਦੁੱਧ ਨਿਕਲਿਆ ਸੀ ਇਸ ਸਥਾਨ ਤੋਂ। ਤੇ ਦੇਖ ਸਕਦੇ ਆ, ਲਓ ਉਸ ਸਥਾਨ ਦੇ ਦਰਸ਼ਨ ਕਰੋ। ਤੇ ਪੁੱਛਣ ਦੇ ਇਹੋ ਵੀ ਸਾਨੂੰ ਤਾਂ ਪਤਾ ਲੱਗਾ ਕਿ ਇੱਥੋਂ ਦੁੱਧ 2009 ਦੇ ਵਿੱਚ ਇੱਥੋਂ ਦੁੱਧ ਨਿਕਲਿਆ ਸੀ ਨੀਚਿਓਂ। ਤੇ ਫਿਰ ਕੁਛ ਸਮੇਂ ਲਈ ਸੀ, ਫਿਰ ਉਸ ਤੋਂ ਬਾਅਦ ਬੰਦ ਹੋ ਗਿਆ ਸੀ। ਉਹ ਵੀ ਕਹਿੰਦੇ ਜੂਠਾ ਕਰ ਦਿੱਤਾ ਸੀ ਦੁੱਧ, ਬੀਬੀਆਂ ਕਈ ਜਿਹੜੇ ਆਉਂਦੇ ਸੀ ਤੇ ਉਹ ਜੂਠਾ ਕਰ ਦਿੱਤਾ, ਫਿਰ ਦੁੱਧ ਨਿਕਲਣੋਂ ਹਟ ਗਿਆ ਸੀ। ਤੇ 2009 ਦੇ ਵਿੱਚ ਤੇ ਇਸ ਤਰ੍ਹਾਂ ਇਹੋ ਫਿਰ ਹੁਣ ਬਣਿਆ ਹੋਇਆ ਕੁੰਡ, ਅੰਮ੍ਰਿਤ ਕੁੰਡ। ਲਓ ਜੀ, ਇਸ ਤਰ੍ਹਾਂ ਬਣਿਆ ਹੋਇਆ ਜੀ। ਇੱਧਰ ਰਵਿਦਾਸ ਜੀ ਦੀ ਪ੍ਰਤਿਮਾ ਆ ਤੇ ਜਿਹੜੇ ਦਰਸ਼ਨ ਕਰਾਏ ਤੁਹਾਨੂੰ, ਤੇ ਇਸ ਤਰ੍ਹਾਂ ਆ ਜੀ ਬਣਿਆ ਹੋਇਆ। ਤੇ ਬਾਹਰ ਬੋਰਡ ਤੇ ਵੀ ਲਿਖਿਆ ਹੋਇਆ ਦੁੱਧ ਧਾਰਾ ਗੁਰਦੁਆਰਾ ਸਾਹਿਬ। ਲਓ ਜੀ, ਕਰੋ ਦਰਸ਼ਨ। ਇੱਧਰ ਗੁਰਦੁਆਰਾ ਸਾਹਿਬ ਹੈ, ਇਹਦੇ ਦਰਸ਼ਨ ਕਰਾਉਣੇ ਆ ਤੇ ਵੀਡੀਓ ਨਾਲ ਬਣੇ ਰਹੀਓ। ਇਸ ਤਰ੍ਹਾਂ ਆ। ਤੇ ਇੱਧਰ ਨਿਸ਼ਾਨ ਸਾਹਿਬ ਦੇ ਦਰਸ਼ਨ ਕਰੋ, ਹਨਾ। ਤੇ ਵਾਹਿਗੁਰੂ।
ਲੋ ਜੀ, ਇੱਧਰ ਨਿਸ਼ਾਨ ਸਾਹਿਬ ਦੇ ਦਰਸ਼ਨ ਕਰੋ ਪਹਿਲਾਂ ਤਾਂ। ਤੇ ਹੁਣ ਅੰਦਰ ਜਾ ਕੇ ਦਰਸ਼ਨ ਕਰਾਉਂਦੇ ਆ। ਇਹ ਵੀ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਗੁਰਦੁਆਰਾ ਸਾਹਿਬ ਆ। ਲੋ ਜੀ, ਪਾਵਨ ਧੰਨ ਗੁਰੂ ਦੇਵ। ਲੋ ਜੀ, ਉਸ ਚੱਕੀ ਦੇ ਕਰੋ ਦਰਸ਼ਨ। ਖੁਰਾਸ, ਪਾਵਨ ਖੁਰਾਸ। ਲੋ ਜੀ, ਇਹ ਆ ਜੀ ਉਹ ਖੁਰਾਸ, ਕਰੋ ਦਰਸ਼ਨ ਜੀ। ਇਸ ਤਰ੍ਹਾਂ ਬਣੇ ਹੋਏ। ਤੇ ਇੱਧਰ ਸਾਹਮਣੇ ਸ਼੍ਰੀ ਗੁਰੂ ਰਵਿਦਾਸ ਇਤਿਹਾਸਕ ਧਰਮ ਸਥਾਨ, ਚਰਨ ਛੋਹ ਗੰਗਾ, ਅੰਮ੍ਰਿਤ ਕੁੰਡ, ਸੱਚਖੰਡ। ਤੇ ਇਸ ਤਰ੍ਹਾਂ ਬਣਿਆ ਹੋਇਆ ਹੈ ਇਹ। ਤੇ ਦੇਖ ਸਕਦੇ ਆ, ਕਰੋ ਦਰਸ਼ਨ ਜੀ। ਤੇ ਲੋ ਜੀ, ਕਰੋ ਜੀ ਦਰਸ਼ਨ। ਤੇ ਲੋ ਜੀ। ਲੋ ਜੀ, ਕਰੋ ਜੀ ਦਰਸ਼ਨ। ਇਹ ਗੁਰਦੁਆਰਾ ਸਾਹਿਬ ਚਰਨ ਗੰਗਾ ਛੋਹ ਦੇ ਕੋਲ ਹੀ ਹੈ ਗੁਰਦੁਆਰਾ ਸਾਹਿਬ। ਫਿਰ ਪਹਿਲਾਂ ਇੱਥੇ, ਫਿਰ ਚਰਨ ਛੋਹ ਹੋ ਕੇ ਤੇ ਫਿਰ ਇੱਥੇ ਆਈਦਾ ਹੈ। ਤੇ ਇਸ ਤਰ੍ਹਾਂ ਗੁਰਦੁਆਰਾ ਸਾਹਿਬ ਬਣਿਆ ਤੇ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਦੀ ਪ੍ਰਤਿਮਾ ਆ, ਤੇ ਜਿਹੜੇ ਤੁਹਾਨੂੰ ਦਰਸ਼ਨ ਕਰਾ ਰਹੇ ਆ। ਤੇ ਇਸ ਤਰ੍ਹਾਂ ਹੈ ਜੀ। ਰਸਤਾ ਦੇਖੋ ਜੀ, ਰਸਤਾ ਸਿੱਧਾ ਆ ਉੱਪਰ ਨੂੰ ਜਾਣ ਨੂੰ। ਉੱਧਰ ਉੱਪਰ ਵੀ ਗੁਰਦੁਆਰਾ ਸਾਹਿਬ ਆ, ਧੰਨ ਸ਼੍ਰੀ ਗੁਰੂ ਰਵਿਦਾਸ ਜੀ ਦਾ, ਤੇ ਉਹਦੇ ਵੀ ਦਰਸ਼ਨ ਕਰਾਵਾਂਗੇ। ਰਸਤਾ ਦੇਖੋ ਤੁਸੀਂ ਕਿੰਨਾ ਖਤਰਨਾਕ ਵਾ। ਲੋ ਜੀ, ਮੌਂਕੀ ਵਾਧੂ।